ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਮਾਤਾਵਾਂ, ਛੋਟੇ ਬੱਚੇ, ਵੀਰ, ਆਪਣੇ ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ, ਤਾਂ ਜੋ ਮੈਂ ਉਗਰਾਹਾਂ ਵਰਗੇ ਜਾਂ ਹੋਰ ਕਈ ਨੇ ਜਿਹੜੇ ਸਿੱਖ ਸਿੱਖੀ ਦੇ ਵੈਰੀ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕਾਂ। ਮੈਨੂੰ ਵੀ ਪਤਾ ਲੱਗੇ ਵੀ ਮੇਰੇ ਨਾਲ ਬਹੁਤ ਖੜ੍ਹੇ ਨੇ, ਮੇਰੇ ਨਾਲ ਭੈਣ ਭਾਈ, ਕਿਉਂਕਿ ਆਪਣਾ ਸਿੱਖ ਪਰਿਵਾਰ, ਸਾਰੇ ਸਿੱਖ ਪਰਿਵਾਰ ਆਪਾਂ ਇੱਕ ਹੀ ਹਾਂ। ਹਾਂ, ਸਮਝਣ ਨੂੰ ਜੋ ਮਰਜ਼ੀ ਕੋਈ ਸਮਝੀ ਜਾਵੇ, ਪਰ ਜੋ ਸਮਝਦੇ ਨੇ ਸੰਤਾਂ ਵਾਂਗੂ, ਜੇ ਸੰਤਾਂ ਨੇ ਕਿਹਾ ਸੀ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਚਾਰ ਮੋਏ ਤੋਂ ਕਿਆ ਹੁਆ, ਅੱਜ ਜੀਵਤ ਕਈ ਹਜ਼ਾਰ, ਉਹਨਾਂ ਦੇ ਬਚਨ ਨੇ। ਅਤੇ ਗੱਲ ਆਪਾਂ ਕਰਾਂਗੇ ਵੀ ਜਿਹੜੇ ਬੰਦੇ ਜੰਗ ਤੋਂ ਜਾਂਦੇ ਨੇ ਉਹ ਆਮ ਨਹੀਂ ਹੁੰਦੇ ਕਹਿੰਦੇ, ਜਿਨ੍ਹਾਂ ਨੂੰ ਜਦੋਂ ਪਤਾ ਹੋਵੇ ਅੱਗੇ ਮੌਤ ਮਿਲੂਗੀ ਜਾਂ ਸ਼ਹਾਦਤ ਹੋਊਗੀ ਜਾਂ ਉਦੋਂ ਜੰਗ ਉੱਤੇ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਇਹ ਗੱਲ ਸਹੀ ਆ। ਭਾਈ ਹਰਦੀਪ ਸਿੰਘ ਨਿੱਝਰ ਦਾ ਜਦੋਂ ਉਹਨਾਂ ਨੇ ਅਸੈਸੀਨੇਸ਼ਨ ਕਰਤਾ ਉਦੋਂ ਬਾਹਰਲੇ ਅਤੇ ਜੇ ਇੱਥੇ ਇੰਡੀਆ ਵਾਂਗੂ ਉਹਨਾਂ ਨੇ ਦੇਖਿਆ ਨਾ ਵੀ ਜਿਵੇਂ ਇੰਡੀਆ ਦੇ ਵਿੱਚ ਦੀਪ ਸਿੱਧੂ ਸਿੱਧੂ ਮੂਸੇਵਾਲਾ ਚੱਕਤਾ ਵੀ ਚਲੋ ਕਿਸੇ ਨੂੰ ਕੋਈ ਕਿਹੜਾ ਪਤਾ ਲੱਗਿਆ, ਉਹੀ ਬੰਦਿਆਂ ਨੇ ਫਿਰ ਉਹਨੂੰ ਜਾ ਕੇ ਗਾਹਾਂ ਉੱਧਰ ਕਰਿਆ ਕੰਮ, ਉਹ ਇੱਕ ਲੜੀ ਸੀਗੀ। ਹੁਣ ਪਰ ਉਹਦੀ ਜਗ੍ਹਾ 'ਤੇ ਜੋ ਪ੍ਰਚਾਰ ਕਰ ਰਿਹਾ ਵਾ ਉਹ ਬੰਦਾ ਹੈਗਾ ਵਾ ਇੰਦਰਜੀਤ ਸਿੰਘ ਗੋਸਲ। ਮੈਂ ਤਾਂ ਉਹਨੂੰ ਜਾਣਦਾ ਨਹੀਂ, ਨਾ ਮੇਰਾ ਕੋਈ ਲਿੰਕ ਆ, ਪਰ ਮੈਂ ਇਹ ਦੇਖਦਾ ਵਾਂ ਵੀ ਇੱਕ ਪਾਸੇ ਤਾਂ ਲੋਕ ਬਹੁਤ ਕਹਿੰਦੇ ਨੇ ਵੀ ਇਹ ਕੋਈ ਆਮ ਹੀ ਬਾਹਰਲੇ ਸਿੱਖ ਕੁਛ ਨਹੀਂ, ਐਂ ਫੜਾਂ ਮਾਰੀ ਜਾਂਦੇ ਨੇ, ਫਲਾਨਾ ਧਮਕਾ ਅਮਕਾ, ਉਗਰਾਹਾਂ ਵਰਗੇ ਵੀ ਬਹੁਤ ਗੱਲਾਂ ਇਹੋ ਜਿਹੀਆਂ ਕਰਦੇ ਰਹਿੰਦੇ ਨੇ। ਗੱਲ ਅਸਲ ਦੇ ਵਿੱਚ ਮੈਨੂੰ ਗੁੱਸਾ ਉਗਰਾਹਾਂ ਦੇ ਪ੍ਰਵਾਸੀਆਂ ਵਾਲੇ ਉਹਤੇ ਆ, ਪਰ ਮੈਂ ਪਹਿਲਾਂ ਉਹ ਗੱਲ ਕਰ ਲਾਂ ਇੰਦਰਜੀਤ ਵਾਲੇ ਦੀ ਵੀ ਉਹਨੂੰ ਵੀ ਆਰ ਸੀ ਐਮ ਸੀ ਪਤਾ ਨਹੀਂ ਕਿਉਂ ਨੇ ਉਹਨਾਂ ਦੀ ਉੱਧਰਲੀ ਪੁਲਿਸ ਹੋਣੀ ਆ, ਉਹਨਾਂ ਨੇ ਕਿਹਾ ਵੀ ਹਾਂ ਵੀ ਤੂੰ ਤੇਰੇ 'ਤੇ ਭਾਈ ਖਤਰਾ ਵਾ, ਤੂੰ ਰਹਿਣ ਦੇ, ਤੂੰ ਘਰੋਂ ਨਾ ਜਾ, ਤੈਨੂੰ ਅਸੀਂ ਅੱਧੇ ਕੋਲੇ ਰੱਖਣਾ। ਪਰ ਬੰਦੇ ਆਪਾਂ ਕਹਿੰਦੇ ਵੀ ਪਿਛਲੇ ਪੁਰਾਤਨ ਸਮੇਂ 'ਚ ਸਿੱਖ ਸਿੰਘ ਹੁੰਦੇ ਸੀ ਵੀ ਜਿਹੜੇ ਨਹੀਂ ਡਰਦੇ ਸੀ, ਮੌਤ ਦਾ ਮੁਕਾਬਲਾ ਕਰਦੇ ਸੀ। ਨਹੀਂ, ਹੁਣ ਵੀ ਹੈਗੇ ਨੇ ਜਿਹਨੇ ਸਮਝਣਾ, ਪਰ ਉਹ ਮੂਹਰੇ ਮੇਰੇ ਆਪਣੇ ਮੇਰੇ ਸਾਹਮਣੇ ਅੱਖਾਂ ਦੇ ਕਹਿ ਲਈਏ ਇੱਕ ਤਰ੍ਹਾਂ ਦਾ ਵੀ ਬਿਰਤਾਂਤ ਜੋ ਹੋ ਰਿਹਾ ਮੇਰੀ ਜ਼ਿੰਦਗੀ ਦੇ ਵਿੱਚ, ਮੈਂ ਦੋ ਬੰਦਿਆਂ ਨੂੰ ਤਾਂ ਸਾਕਸ਼ਾਤ ਦੇਖ ਰਿਹਾ। ਮੈਂ ਇੱਕ ਭਾਈ ਸੰਦੀਪ ਸਿੰਘ ਨੂੰ, ਸਨੀ ਨੂੰ, ਆ ਦੂਸਰਾ ਜਿਹਨੇ ਸੂਬੇ ਜਿਹਨੇ ਸੂਬੇ ਨੂੰ ਗੱਡੀ ਚਾੜ੍ਹਿਆ, ਦੂਜਾ ਇੰਦਰਜੀਤ ਸਿੰਘ ਗੋਸਲ, ਤੀਜਾ ਹਰਦੀਪ ਸਿੰਘ ਨਿੱਝਰ। ਦੀਪ ਸਿੱਧੂ ਵੀ ਚੱਲ ਮੈਂ ਦੇਖਿਆ ਹੀ ਆ, ਮਿਲਿਆ ਨਹੀਂ ਚਲੋ ਕਦੇ, ਪਰ ਮਿਲਿਆ ਤਾਂ ਇਹਨਾਂ ਨੂੰ ਵੀ ਨਹੀਂ ਕਦੇ, ਪਰ ਦੇਖੇ ਤਾਂ ਹੈ ਨਾ ਬੰਦੇ ਜ਼ਿੰਦਗੀ 'ਚ ਤਾਂ ਆਪਣੇ, ਜਾਣੀ ਜਦੋਂ ਮੈਂ ਜਿਉਂਦਾ ਉਦੋਂ ਮੈਂ ਦੇਖ, ਜਦੋਂ ਮੈਂ ਦੁਨੀਆ 'ਤੇ ਆ ਉਦੋਂ ਇਹ ਵੀ ਦੁਨੀਆ 'ਤੇ ਸੀ।
ਪਰ ਉਹ ਬੰਦੇ ਨੇ, ਉਹ ਕਹਿੰਦਾ ਵੀ ਮੈਂ ਆਪਣਾ ਕੰਮ ਨਹੀਂ ਛੱਡ ਸਕਦਾ। ਉਹਨੂੰ ਕਿਹਾ ਵੀ ਤੂੰ ਘਰੇ ਬਹਿ ਜਾ, ਵੀ ਕੁਛ ਨਾ ਕਰ, ਕਿਤੇ ਨਾ ਜਾ। ਉਹ ਕਹਿੰਦਾ ਨਹੀਂ, ਮੈਂ ਜਾਣਾ, ਮੈਂ ਜੋ ਕਰਨਾ ਮੈਂ ਮੈਂ ਕਰਨਾ ਹੀ ਆ, ਮੈਂ ਡਰਦਾ ਨਹੀਂ ਮੌਤ ਤੋਂ। ਇਹ ਹੁੰਦੀ ਆ ਗੱਲ। ਇਹ ਉਹ ਗੱਲ ਆ ਜਿਹੜੀ ਮੈਂ ਤੁਹਾਨੂੰ ਕਿਹਾ ਵੀ ਜਦੋਂ ਪਤਾ ਹੋਵੇ ਅੱਗੇ ਸ਼ਹਾਦਤ ਤਾਂ ਹੋਣੀ ਹੋਣੀ ਆ, ਉਦੋਂ ਜੰਗ ਉੱਤੇ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਹੁਣ ਆ ਜਾਂਦੇ ਆਪਾਂ ਗੱਲ ਕਰਦੇ ਹਾਂ ਉਗਰਾਹਾਂ 'ਤੇ, ਜਿਹੜਾ ਕਹਿੰਦਾ ਵੀ ਪ੍ਰਵਾਸੀ ਨਾ ਬਿਨਾਂ ਸਰਨਾ ਨਹੀਂ, ਜੇ ਵੋ ਪਰਾਤ ਕੰਮ ਖੜ੍ਹ ਜਾਣਗੇ। ਯਾਰ, ਪਹਿਲਾਂ ਇਹਨੂੰ ਪੁੱਛੇ ਵੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਪ੍ਰਵਾਸੀ ਹੁੰਦਾ ਸੀ ਉਰੇ ਕੋਈ? ਸੀਰੀ ਹੁੰਦੇ ਸੀਗੇ ਪਿੰਡ ਦੇ ਫਲਾਨਾ ਤੇ ਅੱਜ ਉਹ ਸੀਰੀਆਂ ਨੂੰ ਤੁਸੀਂ ਕੰਮ 'ਤੇ ਨਹੀਂ ਰੱਖਦੇ ਕਿਉਂਕਿ ਭਈਏ ਸਸਤੇ ਮਿਲ ਗਏ। ਇਹਨਾਂ ਨੇ ਉਹ ਸੀਰੀਆਂ ਦੇ ਲੱਤ ਮਾਰੀ ਢਿੱਡ 'ਤੇ ਆ ਕੇ, ਰੋਜੀ ਰੋਟੀ 'ਤੇ। ਜੇ ਦੇਖਿਆ ਜਾਵੇ ਤਾਂ ਹੀ ਰੱਖੇ ਜੱਟਾਂ ਨੇ, ਜ਼ਿਮੀਂਦਾਰਾਂ ਨੇ, ਜੋ ਵੀ ਆ ਜ਼ਿਮੀਂਦਾਰ। ਇੱਥੇ ਇਕੱਲੇ ਪੰਜਾਬ ਦੇ ਵਿੱਚ ਇਕੱਲੇ ਜੱਟ ਹੀ ਨਹੀਂ ਹੈਗੇ, ਹੋਰ ਵੀ ਕਈ ਬਹੁਤ ਲੋਕਾਂ ਕੋਲ ਜ਼ਮੀਨਾਂ ਨੇ, ਜਾਇਦਾਦਾਂ ਨੇ, ਜਿਹਦੇ ਵਿੱਚ ਖੱਤਰੀ ਵੀ ਆਉਂਦੇ ਨੇ, ਚਮਾਰ ਵੀ ਆਉਂਦੇ ਨੇ। ਕਿ ਮੈਂ ਇਹ ਮੈਨੂੰ ਪਰ ਅਸੀਂ ਤਾਂ ਕੋਈ ਜਾਤ ਪਾਤ ਨੂੰ ਮੰਨਦੇ ਨਹੀਂ, ਸਾਡੇ ਤਾਂ ਗੁਰੂ ਨੇ ਕਿਹਾ ਹੋਇਆ। ਪਰ ਊਂ ਗੱਲ ਕਰਦਾ ਇੱਕ ਮੈਂ ਵੀ ਜਿਵੇਂ ਕਈ ਕਹਿ ਦਿੰਦੇ ਆ ਨਾ, ਕਈ ਟੂਟਲ ਬੰਦੇ ਹੈਗੇ ਆ ਉਗਰਾਹਾਂ ਅੱਗੇ ਜਿਹੜੇ ਬਾਤ ਦਾ ਪਤੰਗੜ ਬਤਾਉਣ ਵਾਲੇ ਨੇ। ਉਹਨੂੰ ਉਗਰਾਹਾਂ ਨੂੰ ਕਹੇ ਵੀ ਵੀ ਤੂੰ ਐਂ ਕਰ, ਤੂੰ ਘਰੇ ਲੈ ਜਾ ਯਾਰ, ਸੌ ਡੇਢ ਸੌ ਭਈਆ ਆਪਣੇ ਘਰੇ ਰੱਖ ਲੈ। ਜਦੋਂ ਕੱਲ੍ਹ ਨੂੰ ਤੈਨੂੰ ਪਤਾ ਲੱਗੂ ਨਾ, ਤੇਰੇ ਕੋਈ ਜਵਾਕ ਨਾਲ ਹਲ ਹਰਕਤ ਹੋਊ ਇਹੋ ਜਿਹੀ, ਤੁਹਾਡੀ ਕੋਈ ਧੀ ਭੈਣ ਨਾ ਹੋਊ। ਚਲੋ ਧੀਆਂ ਭੈਣਾਂ ਸਾਰੀਆਂ ਸਾਂਝੀਆਂ ਹੁੰਦੀਆਂ ਨੇ, ਪਰ ਇਹੋ ਜਿਹੇ ਬੰਦੇ ਹੁਣ ਤੁਸੀਂ ਆਪ ਦੱਸੋ ਵੀ ਇਹ ਕੌਣ ਨੇ? ਕਾਮਰੇਡ ਨੇ, ਉਹ ਕਾਮਰੇਡ ਨੇ ਅਸਲੀ ਜਿਨ੍ਹਾਂ ਦੇ ਹੱਡੀ ਲਿਨਨ ਰਚਿਆ ਹੋਇਆ ਵਾ। ਇਹਨਾਂ ਦੇ ਖੂਨ ਦੇ ਵਿੱਚ, ਨਾੜਾਂ ਦੇ ਵਿੱਚ ਖੂਨ ਨਹੀਂ ਚੱਲਦਾ, ਇਹਨਾਂ ਦੇ ਖੂਨ ਦੇ ਵਿੱਚ ਲਿਨਨ ਚੱਲਦਾ। ਉਹੀ ਸੀ ਇਹਨਾਂ ਦਾ ਮੇਨ, ਜਿਹਦੀ ਪੰਜਾਹ ਸਾਲ ਦੇ ਵਿੱਚ ਵਿੱਚ ਵਿਚਾਰਧਾਰਾ ਖਤਮ ਹੋ ਗਈ ਆ। ਇਹ ਅੱਜ ਇਹ ਕਹਿੰਦੇ ਨੇ ਵੀ ਉਹ ਆ ਅਸੀਂ। ਇਹ ਕਦੇ ਕਿਸੇ ਚੱਜ ਦੇ ਮੁੱਦੇ 'ਤੇ ਨਹੀਂ ਬੋਲਦੇ, ਕਦੇ ਸਿੱਖੀ ਦੇ ਮੁੱਦੇ 'ਤੇ ਨਹੀਂ ਬੋਲਦੇ, ਕਦੇ ਪੰਜਾਬ ਦੇ ਹੱਕਾਂ 'ਚ ਨਹੀਂ ਬੋਲੇ ਹੀ ਨਹੀਂ ਇਹਨਾਂ ਨੇ ਬੋਲਣਾ। ਇਹ ਹਮੇਸ਼ਾ ਬੋਲਣਗੇ ਬਸ ਖੇਤੀ, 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 ਤੀਜਾ ਕੰਮ ਨਹੀਂ। ਉਹ ਖੇਤੀ ਤੁਸੀਂ ਇਕੱਲੇ ਉਹ ਕਰ ਲਓਗੇ? ਜੇ ਬੰਦੇ ਤੁਹਾਡੇ ਨਾਲ ਹੋਣਗੇ, ਜੇ ਤੁਹਾਡੇ ਜਵਾਕ ਹੀ ਨਹੀਂ ਹੋਊਗਾ ਕੋਈ, ਕਿਵੇਂ ਕਰ ਲਓਗੇ ਖੇਤੀ? ਯਾਰ, ਇਹੋ ਜਿਹੇ ਟੂਟਲ ਬੰਦੇ ਨੇ ਪਹਿਲੇ ਇਹ ਤਾਂ ਇਹ ਨੇ ਉਹ ਬੰ ਲੋਕ ਜਿਨ੍ਹਾਂ ਕਰਕੇ ਸਰਦਾਰਾਂ ਦਾ ਕਿਰਦਾਰ 'ਤੇ ਲੋਕ ਉਂਗਲੀ ਚੱਕਦੇ ਨੇ। ਦੋ ਕੌੜੀ ਦੇ ਦੁੱਕੀ ਦੇ ਲੋਕ, ਇਹ ਦੁੱਕੀ ਦੇ ਲੋਕ ਗਾਹਾਂ ਦੁੱਕੀ ਦੇ ਲੋਕਾਂ ਤੋਂ ਹੀ ਉਂਗਲ ਚੁਕਵਾਉਂਦੇ ਨੇ ਫਿਰ ਸਰਦਾਰਾਂ ਦੇ ਉੱਪਰ, ਸਰਦਾਰਾਂ ਦੇ ਕਰੈਕਟਰ ਉੱਪਰ। ਇਹਦਾ ਮਤਲਬ ਜਾਂ ਤਾਂ ਫਿਰ ਉਗਰਾਹਾਂ ਵੀ ਭਈਆ ਭੁਈਆ ਹੀ ਆ ਹੋਣਾ ਮੇਰੇ ਹਿਸਾਬ ਨਾਲ, ਜਿੱਥੇ ਤੱਕ ਜਿਹੜਾ ਉਹ ਜਿਹੜੇ ਹਿਸਾਬ ਨਾਲ ਇੱਕ ਰਾਜੇਵਾਲ ਹੋ ਗਿਆ, ਇਹਨਾਂ ਨੇ ਐਡੀ ਚੋਟੀ ਤੱਕ ਜ਼ੋਰ ਲਾਇਆ ਪਿਆ ਵਾ। ਕਦੇ ਇੱਕ ਉਹ ਪਤਾ ਨਹੀਂ ਕਿਹੜਾ ਯਾਦਵਿੰਦਰ ਆ, ਖਨੀ ਕੌਣ ਆ, ਖਨੀ ਭੁੱਲਵਿੰਦਰ ਆ, ਉਹ ਬੜਾ ਇੰਟਰਵਿਊਆਂ ਲੈਂਦਾ ਇਹਨਾਂ ਨੇ ਸੜੇ ਜਿਹੇ ਬੰਦਿਆਂ ਦੀ। ਉਹ ਲੈਂਦਾ ਹੀ ਉਹਦੀ ਬੰਦੇ ਦੀ ਇੰਟਰਵਿਊ ਹੁੰਦਾ ਜਿਹਨੇ ਪੰਜਾਬ ਦੇ ਖਿਲਾਫ ਬਿਆਨ ਦੇਣਾ।
ਪੰਜਾਬ ਦੇ ਇਨਸਾਨੀਅਤ ਦੇ। ਹੁਣ ਤਾਂ ਬਜਰੰਗ ਦਲ ਵਾਲੇ ਵੀ ਕਹਿਣ ਲੱਗ ਗਏ ਯਾਰ ਵੀ ਭਾਈ ਭਈਏ ਭਜਾਓ, ਪੰਜਾਬ ਬਚਾਓ। ਚਲੋ ਭਈਏ ਵੀ ਗਲਤ ਆ, ਪਰ ਜਦੋਂ ਹੁਣ ਪੰਜਾਬੀਆਂ ਨੂੰ, ਜੇ ਪੰਜਾਬੀ ਹੁੰਦੇ ਤਾਂ ਉਹਨਾਂ ਨੇ ਇਹੀ ਕਹਿਣਾ ਸੀ ਵੀ ਪੰਜਾਬੀ ਭਜਾਓ। ਪਰ ਹੁਣ ਇਹ ਭਈਏ ਨੇ ਤਾਂ ਭਈਏ ਹੀ ਕਹੇ ਹੋਣਗੇ। ਚਲੋ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਪੰਜਾਬ 'ਚ ਲੋਕ ਰਹਿੰਦੇ ਨੇ ਵੀ ਅਸੀਂ ਕੋਈ ਐਡਾ ਇਸ਼ੂ ਨਹੀਂ ਬਣਾਉਂਦੇ। ਜਾਂ ਕਈ ਲੋਕ ਕਹਿੰਦੇ ਨੇ ਨਾ ਵੀ ਭਈਏ ਅਤੇ ਹਿੰਦੂ ਸਿੱਖ ਵਾਲਾ ਮਸਲਾ ਬਣਾਉਣ ਨੂੰ ਫਿਰਦੇ ਨੇ ਕਈ ਲੋਕ, ਇਹ ਉਹ ਚੀਜ਼ ਨਹੀਂ ਹੈਗੀ, ਕਿਉਂਕਿ ਇਹ ਬਜਰੰਗ ਦਲ ਤਾਂ ਹਿੰਦੂ ਨੇ। ਹੋਰ ਵੀ ਮੈਂ ਬਹੁਤ ਦੇਖੇ ਨੇ, ਕਈ ਵੀਡੀਓ ਪਾਏ ਹੋਏ ਆ ਹਿੰਦੂ ਕਈ ਬੰਦੇ, ਸਾਡੇ ਹਿੰਦੂ ਵੀਰ ਵੀ ਬੋਲੇ ਨੇ ਪੰਜਾਬੀ। ਬਹੁਤ ਮਾਣ ਆ ਮੈਨੂੰ ਵੀ ਚਲੋ ਸਾਡੇ ਨਾਲ ਕਿਤੇ ਤਾਂ ਖੜ੍ਹੇ, ਪੰਜਾਬ ਦੇ ਹੱਕਾਂ ਲਈ ਕਿਤੇ ਤਾਂ ਖੜ੍ਹੇ। ਇਹ ਬਹੁਤ ਵੱਡੀ ਗੱਲਾਂ ਹੁੰਦੀਆਂ ਨੇ। ਅੱਜ ਨਹੀਂ ਜਾਗਾਂਗੇ ਅਸੀਂ ਤਾਂ ਕੱਲ੍ਹ ਨੂੰ ਫੇਰ ਕਦੋਂ ਜਾਗਾਂਗੇ? ਕੱਲ੍ਹ ਨੂੰ ਜਦੋਂ ਕੋਈ ਇਹੋ ਜਿਹੀ ਵਾਰਦਾਤ ਹੋਣੀ ਆ, ਉਹਨਾਂ ਨੇ ਇਹ ਥੋੜ੍ਹੀ ਦੇਖਣਾ ਵਾ ਵੀ ਇਹ ਬੱਚਾ ਸਰਦਾਰ ਦਾ ਜਾਂ ਇਹ ਬੱਚਾ ਉਹਦਾ। ਜਿਵੇਂ ਚੁਰਾਸੀ ਵੇਲੇ ਉਹਨਾਂ ਨੇ ਕੋਈ ਨਹੀਂ ਸੀ ਦੇਖਿਆ, ਉਹਨਾਂ ਨੇ ਸਿਰਫ ਇਹ ਦੇਖਿਆ ਸੀ ਵੀ ਇਹ ਵੀ ਇਹ ਪੰਜਾਬ ਪੰਜਾਬੀ ਬੰਦੇ ਨੇ ਬਸ। ਤੁਹਾਡੇ ਨਾਲ ਐਡਾ ਬੜਾ ਯਾਰ ਅਗਲੇ ਨੇ ਕਾਂਡ ਕਰਤਾ ਚੁਰਾਸੀ, ਐਡੀ ਵੱਡੀ ਜਿਹਦੇ ਨਾਲ ਹੋਈ ਹੋਵੇ ਨਾ, ਉਹ ਬੰਦਾ ਤਾਂ ਵੈਸੇ ਹੀ ਜਾਣੀ ਕਹਿੰਦੇ ਨੇ ਉਹਦੇ ਇੱਕ ਵੀ ਇੱਕ ਜਿਵੇਂ ਕਹਿ ਲਓ ਵੀ ਦੁੱਧ ਦਾ ਜਲਾ ਚਾਹ ਤੋਂ ਵੀ ਸੱਚ ਲੱਸੀ ਤੋਂ ਵੀ ਡਰਦਾ ਹੁੰਦਾ, ਉਹ ਤਾਂ ਉੱਕਣ ਹੁੰਦਾ ਇਹ। ਪਰ ਉਗਰਾਹਾਂ ਵਰਗੇ ਤਾਂ ਮੂਹਰੇ ਖੜ੍ਹੇ ਹੁੰਦੇ ਨੇ ਹਮੇਸ਼ਾ। ਪਹਿਲਾਂ ਕਿਸਾਨੀ ਅੰਦੋਲਨ ਵੀ ਇਹਨਾਂ ਨੇ ਪੂਰਾ ਜ਼ੋਰ ਲਾਇਆ ਫੇਲ ਕਰਨ ਨੂੰ, ਗਾਹਾਂ ਫੇਰ ਕਿਸਾਨੀ ਅੰਦੋਲਨ ਤੋਂ ਕਿੰਨੇ ਜਥੇ ਜਥੇਬੰਦੀਆਂ ਗਾਹਾਂ ਦੀ ਗਾਹਾਂ, ਕਿਤੇ ਬਿਆਨ ਹੀ ਨਹੀਂ ਸੀ ਖੜ੍ਹਦੇ ਇਹਨਾਂ ਦੇ, ਭੱਜੇ ਰਹਿੰਦੇ ਸੀ ਕਦੇ ਕਿਤੇ ਕਦੇ ਕਿਤੇ। ਦੀਪ ਸਿੱਧੂ ਨੂੰ ਬਦਨਾਮ ਕਰਨ ਦੀਆਂ ਇਹਨਾਂ ਨੇ ਪੂਰੀਆਂ ਅੱਡੀ ਚੋਟੀ ਜ਼ੋਰ ਲਾਏ। ਉਹ ਉਹ ਬੰਦੇ ਇਹਨੇ ਇਹਦੀਆਂ ਇੰਟਰਵਿਊਆਂ ਲੈਣ ਆਉਂਦੇ ਨੇ, ਇਹੋ ਜਿਹੇ ਜਿਹੜੇ ਦੁੱਕੀ ਦੇ ਬੰਦੇ ਨੇ ਜਿਹੜੇ ਇਹਨਾਂ ਦੀਆਂ ਇੰਟਰਵਿਊਆਂ ਲੈਂਦੇ ਨੇ ਯਾਰ, ਮੈਂ ਤਾਂ ਹੈਰਾਨ ਹਾਂ। ਸ਼ਰਮ ਕਰੋ ਯਾਰ ਮਾੜੀ ਮੋਟੀ। ਦੀਪ ਆਪਣਾ ਬਾਕੀ ਇੰਨੀਆਂ ਕੁ ਬੇਨਤੀਆਂ ਸੀਗੀਆਂ ਭਾਈ, ਫਿਰ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ, ਜਿਉਂਦੇ ਰਹੇ ਤਾਂ ਜ਼ਰੂਰ ਕੱਲ੍ਹ ਨੂੰ ਗੱਲ ਕਰਾਂਗੇ। ਬਾਕੀ ਕੋਈ ਗੱਲ ਬੁਰੀ ਲੱਗੀ ਹੋਏ ਤਾਂ ਧੰਨਵਾਦ, ਮਾਫ ਕਰਨਾ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜੋ ਕਿ ਬਿਲਕੁਲ ਫਰੀ ਆ। ਲਾਈਕ ਕਮੈਂਟ ਜ਼ਰੂਰ ਕਰਿਓ।